ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਇੱਕ ਸ਼ਾਰਟ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਪਏ ਆ ਪਿੰਡ ਚੰਬਲ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਜਸ, ਕੀ ਹਾਲ ਨੇ ਵੀਰੇ?
ਵਧੀਆ ਵਧੀਆ ਸੰਧੂ ਸਾਹਿਬ।
ਅੱਛਾ ਜਸ, ਦੋ ਝੋਟੀਆਂ ਆਪਣੇ ਕੋਲ, ਇੱਕ ਬੂਰੀ ਇਹ ਸੂਈ ਸਵਾਈ ਹੈ ਤੇ ਇੱਕ ਨੀਲੀ ਦੀ ਜਿਹੜੀ ਬਲੈਕ ਦੇ ਵਿੱਚ ਇਹ ਗੱਭਣ ਆ ਗਈ ਹੈ।
ਉਹ ਗੱਭਣ ਹੈ। ਹਾਂਜੀ, ਉਹ ਲੈ ਜੂ 6-7 ਦਿਨ, ਹਫਤਾ ਵੀ ਮੰਨ ਕੇ ਚੱਲੋ।
ਠੀਕ ਹੈ। ਸੂਆ ਦੂਜਾ ਸੂਰੀ ਉਹ ਆ ਦੂਜਾ, ਇਹ ਪਹਿਲਾ ਸੂਈ ਆ, ਮਗਰ ਕੱਟੀ ਆ।
ਦੂਜਾ ਦੂਜਾ ਇਹ ਇਹ ਪਹਿਲਾ। ਹਾਂਜੀ, ਇਹਦੇ ਮਗਰ ਕੱਟੀ 8 ਕਿਲੋ ਦੁੱਧ।
8 ਕਿਲੋ ਦੁੱਧ, ਮਹੀਨੇ ਦੀ ਸੂਈ, ਥੱਲੇ 8 ਕਿਲੋ ਦੁੱਧ।
ਹਾਂ, ਮਹੀਨੇ ਦੀ ਸੂਈ।
ਜਿਹੜੀ ਬੂਰੀ ਦੋਸਤੋ ਝੋਟੀ ਤੁਸੀਂ ਦੇਖ ਰਹੇ ਜੇ, ਥੋੜਾ ਜਿਹਾ ਐਂ ਡਾਕਟਰ ਸਾਹਿਬ ਤੁਸੀਂ ਆ ਝੋਟੀ ਤੋਰ ਲਿਆ ਜੇ ਇੱਕ ਵਾਰੀ ਐਨੂੰ।
ਹਾਂਜੀ
ਆਹ ਵੇਖੋ, ਠੀਕ ਆ ਜੀ। ਸੋ ਨਿਸ਼ਾਨੀਆਂ, ਮਾਰਕਿੰਗ ਪ੍ਰੋਪਰ ਕੰਪਲੀਟ ਆ ਬਿਲਕੁਲ। ਜਿਵੇਂ ਆਪਾਂ ਗੱਲ ਕਰਦੇ ਆ ਵੀ ਚਾਰੇ ਪੈਰ ਤੂੰ ਤੇ ਬਾਕੀ ਫੇਸ ਕੁਆਲਿਟੀ, ਅੱਖਾਂ ਬਿੱਲੀਆਂ।
ਹਾਂਜੀ
ਤੇ ਆਹ ਜਿਹੜੀ ਗੱਭਣ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਆ, ਦੂਜਾ ਸੂਆ ਸੂਣ ਵਾਲੀ, ਠੀਕ ਆ।
ਹਾਂਜੀ,
ਬਹੁਤ ਵਧੀਆ ਝੋਟੀ ਆ, ਲਵੀ ਆ, ਪਿੰਡੇ ਪੁੰਡੇ ਦੀ ਤੁਸੀਂ ਵੇਖ ਸਕਦੇ ਹੋ, ਬਿਲਕੁਲ ਪਤਲਾ ਪਿੰਡਾ, ਸਿੰਗਲ ਹੱਡੀ ਆ। ਤੇ ਡਾਕਟਰ ਆਪਣਾ ਜਸ, ਸੂਆ ਤੋਂ ਪਹਿਲਾ ਦੂਜਾ ਸੂਆ ਤੇ ਹਫਤਾ 7 ਕੁ ਦਿਨ ਹਜੇ ਲੈਂਦੀ ਆ।
ਦੂਜਾ ਦੂਜਾ ਦੂਜਾ। ਹਾਂਜੀ, ਹਫਤਾ ਮੰਨ ਕੇ ਚੱਲੇ।
ਠੀਕ ਆ। ਇਹਦਾ ਮੁੱਲ ਜਸ ਦੱਸ ਦੇ ਕੀ ਕਰਦੇ ਆਪਾਂ ਲੈਣ ਦੇਣ?
ਇਹ ਮੁੱਲ ਕੀਤਾ ਸੀ 1.10, ਭਾਵੇਂ 5 ਕਰ ਲਈਏ, 95,000 ਚ ਪਹੁੰਚ ਜੇ।
95,000 ਚ।
ਹਾਂਜੀ,
ਲਓ ਵੀ ਇਹ 95,000 ਦੇ ਵਿੱਚ ਪਹੁੰਚ ਆ, 100 ਕਿਲੋਮੀਟਰ ਉਹੀ ਰਹੂਗੀ ਦੂਰੀ, ਠੀਕ ਆ। ਤੇ ਜਿਹੜੀ ਝੋਟੀ ਆਪਾਂ ਤੁਹਾਨੂੰ ਬੂਰੀ ਦੀ ਵਿਖਾਈ ਆ, 1 ਮਹੀਨੇ ਦੀ ਸੂਈ, 8 ਕਿਲੋ ਦੁੱਧ, ਉਹਦਾ ਜਸ ਕੀ ਮੁੱਲ?
ਉਹ 75,000 ਰੁਪਏ ਚ ਪਹੁੰਚ ਪਹੁੰਚ।
75 ਦੀ। ਲਓ ਵੀ ਉਹ 75,000 ਦੀ ਪਹੁੰਚ ਆ ਤੇ ਇਹ 95,000 ਦੀ ਪਹੁੰਚ ਆ, ਠੀਕ ਆ ਜੀ।
ਹਾਂਜੀ।
ਦੋਵੇਂ ਝੋਟੀਆਂ ਨੇ, ਉਹ ਪਹਿਲਾ ਸੂਆ ਸੀ, ਇਹ ਦੂਜਾ ਸੂਆ ਸੂਣ ਵਾਲੀ ਆ।